कुकी देख, तेरा बाबू फर्स्ट आ गया है। इसकी तरह बनो तुम सब भी। अब नामचंद के पॉइंट बोल। नामचंद को मिले हैं पंद्रह पॉइंट। साले, तूने तो कहा था मैं फर्स्ट आया हूँ, झूठे। ए, रुक जा भाई। ए बाबी, बोल इसको। हाँ, टेकुआ, तू ही फर्स्ट आया है। क्या? एक नीचे से। नहीं, सालो झूठ बोलते हो। एक बार चार लाख दिए, साले ना गरीब हो जाएगा तू।
ਆ ਫੜੀ ਦੇਖੀ, ਮੇਰੇ ਤੇ ਲਾ, ਮੇਰੇ ਕੰਨੀ ਲਾ।
साले नौ पीछे। अब मुझे कड़वा जूस पीना पड़ेगा।
ਆ ਮੇਰੇ ਮੂੰਹ ਕਨੀ ਮੇਰੀ ਮੇਰੀ ਵੀਡੀਓ ਬਣਾ, ਉਹਨੂੰ ਬੰਦ ਕਰ ਦੇ।
बच्चे की जान लोगे क्या? चश्मा पहन के पीऊंगा ताकि किसी को मेरे आंसू ना दिखे। मैं हूँ रजनीकांत। दारू बस।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨਾਂ ਇਕੱਠੀਆਂ ਹੋਈਆਂ ਨੇ, ਇਹਨਾਂ ਨੂੰ ਲੱਖ ਲੱਖ ਵਧਾਈ। ਅਤੇ ਇਹਦੇ ਨਾਲ ਨਾਲ ਕਿਹੜੇ ਮਜ਼ਦੂਰ ਭਾਈਚਾਰਾ, ਉਹਨਾਂ ਦੀਆਂ ਵੀ ਸਮੱਸਿਆ ਨੇ, ਉਹਨਾਂ ਦੀਆਂ ਵੀ ਮੰਗਾਂ ਨੇ, ਉਹ ਵੀ ਇਸ ਮੰਗਾਂ ਸੰਘਰਸ਼ ਦੇ ਵਿੱਚ ਸ਼ਾਮਲ ਕਰ ਲੈਣੀਆਂ ਚਾਹੀਦੀਆਂ ਨੇ। ਜਿਵੇਂ ਕਿ ਹਰ ਇੱਕ ਮਜ਼ਦੂਰ ਨੂੰ, ਹਰ ਇੱਕ ਐਸਸੀ ਕੈਟਾਗਰੀ ਨੂੰ ਸ਼ਾਮਲਾਟ ਦੇ ਵਿੱਚੋਂ ਉਹਨੂੰ ਬਣਦਾ ਹਿੱਸਾ ਦਿੱਤਾ ਜਾਵੇ ਅਤੇ ਕਿਹੜੀ ਉਹਦੀ ਮਜ਼ਦੂਰ ਦੀ ਦਿਹਾੜੀ ਆ, ਉਹ ਘੱਟੋ ਘੱਟ ਨੌ ਸੌ ਰੁਪਈਆ ਸਰਕਾਰ ਵੱਲੋਂ ਪੱਕੇ ਤੌਰ 'ਤੇ ਬਣਾਈ ਜਾਵੇ। ਅਤੇ ਜਿਹੜੇ ਕਿਸਾਨ ਦੇ ਖੇਤਾਂ ਦੇ ਵਿੱਚ ਜੀਰੀ ਲਾਉਂਦੇ ਨੇ, ਉਹਨਾਂ ਨੂੰ ਪੈਂਹਠ ਸੌ ਰੁਪਈਆ ਇੱਕ ਕਿੱਲੇ ਦੀ ਲਵਾਈ ਉਹਦਾ ਰੇਟ ਬਣਾਇਆ ਜਾਵੇ, ਕਿਉਂਕਿ ਜਦੋਂ ਆਪਾਂ ਤੂੜੀ ਦੀ ਟਰਾਲੀ ਵੇਚਦੇ ਹਾਂ, ਉਦੋਂ ਪੰਜ ਹਜ਼ਾਰ ਰੁਪਈਏ ਦੀ ਆਪਾਂ ਕਹਿੰਦੇ ਹਾਂ ਤੂੜੀ ਦੀ ਟਰਾਲੀ ਆ, ਪਰ ਉਹਦੀ ਮਜ਼ਦੂਰੀ ਚਾਰ ਸੌ ਪੰਜ ਸੌ। ਅਤੇ ਇਸ ਕਰਕੇ ਸਾਡੀਆਂ ਵੀ ਮੰਗਾਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਕਰ ਲੈਣੀਆਂ ਚਾਹੀਦੀਆਂ ਨੇ। ਅਤੇ ਜਦੋਂ ਆਪਾਂ ਨਾਅਰਾ ਲਾਉਂਦੇ ਹਾਂ kisan majdur ਏਕਤਾ ਜਿੰਦਾਬਾਦ, ਫਿਰ ਵੀ ਜੇ ਬਾਰ੍ਹਾਂ ਮੰਗਾਂ ਕਿਸਾਨ ਯੂਨੀਅਨਾਂ ਦੀਆਂ ਹੈਗੀਆਂ ਨੇ ਅਤੇ ਇਹਦੇ ਵਿੱਚ ਚਾਰ ਪੰਜ ਮੰਗਾਂ ਕਿਹੜੀਆਂ ਬੋਲੀਆਂ ਨੇ, ਉਹਨਾਂ ਨੂੰ ਸ਼ਾਮਲ ਕਰਕੇ ਇਹਨਾਂ ਲਈ ਵੀ ਜਿਵੇਂ ਰਾਸ਼ਨ, ਕਣਕ ਦਾ ਆਟਾ, ਕਣਕ ਉਹ ਵੀਹ ਰੁਪਈਏ ਕਿੱਲੋ ਦਾ ਕਾਰਡ ਬਣਨਾ ਚਾਹੀਦਾ। ਹੋਰ ਕਿਹੜੇ ਰਾਸ਼ਨ ਸਰਕਾਰ ਕਿਹੜੇ ਚੁੱਲ੍ਹੇ ਦੇ ਰਾਸ਼ਨ ਨੇ, ਚੁੱਲ੍ਹੇ ਦੇ ਅਤੇ ਵਰਤੋਂ ਵਾਲੀਆਂ ਚੀਜ਼ਾਂ ਨੇ, ਉਹਨਾਂ ਦੇ ਵੀ ਕੰਟਰੋਲ ਰੇਟ ਉਸ ਕਾਰਡ ਦੇ ਰਾਹੀਂ ਇਹਨਾਂ ਮਜ਼ਦੂਰਾਂ ਨੂੰ ਮਿਲਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਰਹੀ ਆ। ਹਾਏ ਹਾਏ।
ਬਣਾ।